ਗੁਰੈਨ ਦੇ ਵਾਟਰ ਨੰਬਰ 9 ਅਤੇ 10 ਤੇ ਪਿੰਗਾ ਵਾਲੇ ਚੌਂਕ ਵਿੱਚ ਗੰਦੇ ਤੇ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ لال ਕੌਂਸਲਰ ਨਵਜੋਤ कौर ਤੇ ਕੌਂਸਲਰ ਜਤਿੰਦਰ ਸ਼ਰਮਾ ਵੱਲੋਂ ਇਸ ਵੱਡੀ ਸਮੱਸਿਆ ਦਾ ਹੱਲ ਕਰਵਾਉਣ ਲਈ ਚੈਂਬਰ ਬਣਵਾਏ ਜਾ ਰਹੇ ਹਨ ਕਿਉਂਕਿ ਜਦੋਂ ਬਰਸਾਤ ਹੁੰਦੀ ਸੀ ਤਾਂ ਪਿੰਗਾ ਵਾਲੇ ਚੌਂਕ ਵਿੱਚ ਪਾਣੀ ਭਰ ਜਾਂਦਾ ਸੀ ਜਿਸ ਨਾਲ ਲੋਕਾਂ ਦਾ ਆਉਣਾ ਜਾਣਾ ਵੀ ਮੁਸ਼ਕਲ ਹੋ ਜਾਂਦਾ ਸੀ ਇਸ ਪਾਸੇ ਸਰਕਾਰੀ ਪ੍ਰਾਇਮਰੀ ਸਕੂਲ ਲੜਕੀਆਂ ਦਾ ਹੈ ਜਿਸ ਤੇ ਸਕੂਲ ਵਿਦਿਆਰਥੀਆਂ ਤੇ ਸਕੂਲ ਸਟਾਫ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਗੁਰਾਹਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਚੋਹਾਨ ਨੇ ਪ੍ਰੈਸ ਨੂੰ ਕਿਹਾ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਵੀ ਇਸ ਕੰਮ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿ ਹਰ ਇੱਕ ਦੀ ਸਮੱਸਿਆ ਹੱਲ ਹੋਵੇ ਇਸ ਲਈ ਸਵਾਰਡ ਵਿੱਚ ਸਕਰੀਨਿੰਗ ਚੈਂਬਰ ਬਣਾ ਕੇ ਇਸ ਨੂੰ ਸੀਵਰੇਜ ਨਾਲ ਜੋੜਿਆ ਜਾਵੇਗਾ ਇਸ ਮੋਕੇ 'ਵਾਰਡ ਨੰਬਰ 9 ਤੋਂ ਕੌਂਸਲਰ ਨਵਜੋਤ ਕੌਰ ਮਨੋਤਾ ਕੌਂਸਲਰ ਪਤੀ ਸੁਨੀਲ ਮਨੋਤਾ ਵਾਰਡ ਨੰਬਰ 10 ਦੇ ਕੌਂਸਲਰ ਜਤਿਨ ਸ਼ਰਮਾ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਤੇ ਰੋਸ਼ਨ ਲਾਲ ਰੋਸ਼ੀ ਵੀ ਮੌਜੂਦ ਰਹੇ ਵਾਰਡ ਨੰਬਰ 10 ਵਿੱਚ ਕੌਂਸਲਰ ਜਤਿਨ ਸ਼ਰਮਾ ਵੱਲੋਂ ਸਵੀਟ ਲਾਈਟਾਂ ਵੀ ਲਗਵਾਈਆਂ ਜਾ ਰਹੀਆਂ ਹਨ ਅਤੇ ਉਨ੍ਹਾਂ ਨੇ ਕਿਹਾ ਕਿ ਗਲੀਆਂ ਨਾਲੀਆਂ ਦਾ ਕੰਮ ਵੀ ਬਰਸਾਤਾ ਤੋਂ ਬਾਅਦ ਸ਼ੁਰੂ ਹੋ ਜਾਵੇਗਾ ਨਮਸਕਾਰ ਸਤਿ ਸ਼੍ਰੀ ਅਕਾਲ ਰਾਮ ਰਾਮ ਵੀ ਅੱਜ ਸਾਡੇ ਪਿੰਗਾ ਚੌਂਕ ਦੇ ਵਿੱਚ ਜੋ ਪਾਣੀ ਦੀ ਸਮੱਸਿਆ ਕਾਫੀ ਸਾਲਾਂ ਤੋਂ ਚੱਲੀ ਆ ਰਹੀ ਆ ਉਸ ਨੂੰ ਦੂਰ ਕਰਨ ਲਈ ਅੱਜ ਇੱਥੇ ਇੱਕ ਸਕਰੀਨਿੰਗ ਚੈਂਬਰ ਜਿਹੜਾ ਕਿ ਬਣਾਇਆ ਜਾ ਰਿਹਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਰਸਾਤੀ ਪਾਣੀ ਇੱਥੇ ਰੁਕੇ ਤੇ ਉਹ ਨਾਲ ਦੀ ਨਾਲ ਹੀ ਸੀਵਰੇਜ ਦੇ ਵਿੱਚ ਚਲਾ ਜਾਵੇ ਤੇ ਜੋ ਪਾਣੀ ਦੀ ਸਮੱਸਿਆ ਇੱਥੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਆ ਉਹਦਾ ਜੋ ਕੀ ਆ ਹੱਲ ਹੋ ਜਵੇ ਸਮਾਧਾਨ ਹੋ ਜਵੇ ਅਸੀਂ ਮੈਂ ਆਪਣੇ ਵੱਲੋਂ ਪੰਜਾਬ ਸਰਕਾਰ ਦਾ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਸਾਡੇ ਨਗਰ ਕਾਉਂਸਲ ਦੇ ਈਓ ਸਾਹਿਬ ਦਾ ਸਾਡੇ ਗਰਾਿਆਂ ਦੇ ਪ੍ਰਧਾਨ ਹਰਮੇਸ਼ ਲਾਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਮੱਸਿਆ ਨੂੰ ਮੁੱਖ ਦੇਖਦੇ ਹੋਏ ਜੋ ਕਿ ਆ ਪਿੰਗਾ ਚੌਕ ਦੇ ਵਿੱਚ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਸਾਡਾ ਸਾਥ ਦਿੱਤਾ ਤੇ ਕੰਮ ਦਾ ਸ਼ੁਰੂਆਤ ਕਰਵਾਇਆ ਧੰਨਵਾਦ ਹਾਂਜੀ ਸਤਿ ਸ਼੍ਰੀ ਅਕਾਲ ਨਮਸਕਾਰ ਮੈਂ ਬਾੜ ਨੰਬਰ 9 ਤੋਂ ਨਵਜੋਤ ਕੋਰ ਮਨੋਤਾ ਜੋ ਕਿ ਤੁਸੀਂ ਦੇਖਦੇ ਆ ਕਿ ਵੀ ਆਪਣੇ ਕੀ ਪਿੰਗਾ ਵਾਲੇ ਚੌਂਕ ਦੇ ਵਿੱਚ ਪਾਣੀ ਦੀ ਸਮੱਸਿਆ ਨੂੰ ਲੈ ਕੇ ਬਹੁਤ ਬਹੁਤ ਸਾਲ ਤੋਂ 20 25 ਸਾਲ ਤੋਂ ਪਾਣੀ ਦੀ ਪ੍ਰੋਬਲਮ ਕਾਫੀ ਸੀਗੀ ਸੋ ਅੱਜ ਅਸੀਂ ਚੈਂਬਰ ਬਣਾ ਰਹੇ ਆ ਤੇ ਔਰੇ ਵਿੱਚ ਲੋਕਾਂ ਦੇ ਜੋ ਅਸੀਂ ਵਾਦੇ ਕੀਤੇ ਸੀਗੇ ਤੇ ਉਹ ਅਸੀਂ ਅੱਜ ਪੂਰੇ ਕਰ ਰਹੇ ਆ ਤੇ ਇਸ ਮਾਮਲੇ ਦੇ ਵਿੱਚ ਅਸੀਂ ਹਲਕਾ ਇੰਚਾਰਜ ਪ੍ਰਿੰਸੀਪਲ ਸਾਹਿਬ ਦਾ ਤੇ ਈਓ ਸਾਹਿਬ ਦਾ ਤੇ ਸਾਡੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਜੀ ਦਾ ਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਨੂੰ ਸਾਡਾ ਬਹੁਤ ਬਹੁਤ ਸਾਥ ਦਿੱਤਾ ਜੋ ਅਸੀਂ ਲੋਕਾਂ ਦੇ ਵਾਅਦੇ ਪੂਰੇ ਕਰਨ ਦੇ ਵਿੱਚ ਖਰੇ ਉੱtre ਬਹੁਤ ਦਿਲੋਂ ਸਤਿ ਸ੍ਰੀ ਅਕਾਲ ਤੇ ਮੈਂ ਬਹੁਤ ਰਿਸਪੈਕਟ ਕਰਦਾ ਸਾਡੇ ਅੱਜ ਬੜੇ ਧੇਰ ਤੋਂ ਜਦ ਤੱਕ ਅਸੀਂ ਸੁਰਤੇ ਹੀ ਸੰਭਾਲੀ ਮੈਂ ਤਾਂ ਇਹ ਕਹੂੰਗਾ ਕਿ ਪਿੰਗਾ ਵਾਲੇ ਚੌਕ 'ਚ ਪਾਣੀ ਦਾ ਹੱਲ ਨਹੀਂ ਸੀ ਪਾਣੀ ਸਦਾ ਹੀ ਖੜਾ ਰਹਿੰਦਾ ਸੀ ਖਾਸ ਕਰ ਬਰਸਾਤਾਂ ਨੂੰ ਹੁਣ ਅੱਜ ਸਾਰੇ ਸਾਡੇ ਕੋਲ ਸਾਡੇ ਗੁਰਾਇਦੇ ਮੇਅਰ ਸਾਹਿਬ ਐਮਸੀ ਸਾਹਿਬ ਸਾਰੇ ਇਕੱਠੇ ਹੋ ਕੇ ਇਹਦਾ ਹੱਲ ਲੱਭਦੇ ਆ ਸਾਡੇ ਕੋਲ ਲਫ਼ਜ਼ ਨਹੀਂ ਕਿ ਮੈਂ ਇਹਨਾਂ ਦਾ ਥੈਂਕਸ ਕਰਦਾ ਬਹੁਤ ਵਧੀਆ ਉਪਰਾਲਾ ਆ ਇਹਦੂ ਬਾਦ ਸਾਰਾ ਬੋਪਰਾਵਾਲ ਵੀ ਜਿਹੜਾ ਗੰਦਾ ਪਾਣੀ ਆ ਉਹਦਾ ਵੀ ਇਹਨਾਂ ਨੇ ਕਰਨਾ ਮੈਨੂੰ ਬਹੁਤ ਹੀ ਖੁਸ਼ੀ ਹੈਗੀ ਆ ਕਿ ਅੱਜ ਇੱਥੇ ਜੋ ਸ਼ੁਰੂਆਤ ਹੋ ਰਹੀ ਆ ਇਹ ਬਹੁਤ ਹੀ ਵਧੀਆ ਹੱਲ ਹੈਗਾ ਥੈਂਕ ਯੂ ਵੈਰੀ ਮਚ ਵੈਰੀ ਮਚ ਟੂ ਅੱਜ ਬਾੜ ਨੰਬਰ 9 ਤੇ 10 ਦੀ ਜੋ ਬਹੁਤ ਦੇਰ ਦੀ ਸਮੱਸਿਆ ਸੀ तकरीबन 20-25 ਸਾਲ ਤੋਂ ਪਿੰਗਾ ਵਾਲੇ ਚੌਕ ਦੀ ਸਮੱਸਿਆ ਸੀ ਜਦੋਂ ਵੀ ਬਰਸਾਤੀ ਪਾਣੀ ਆਉਂਦਾ ਸੀ ਬਰਸਾਤ ਲੱਗਦੀ ਤਾਂ ਇੱਥੇ ਤਕਰੀਬਨ ਫੁੱਟ-ਫੁੱਟ ਪਾਣੀ ਖੜਾ ਹੋ ਜਾਂਦਾ ਸੀ ਪਿਛਲੀਆਂ ਸਰਕਾਰਾਂ ਨੇ ਕਦੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਅਸੀਂ सीएम साहब ਦੀਆਂ ਹਦਾਇਤਾਂ ਦੇ ਅਨੁਸਾਰ ਸਾਡੀ ਪਾਰਟੀ ਦਾ ਜੋ ਮੁੱਖ ਟੀਚਾ ਆ ਕਿ ਹਰ ਇੱਕ ਆਦਮੀ ਨੂੰ ਹਰ ਕਸੂਰਤ ਪ੍ਰਦਾਨ ਕਰਨੇ ਇਹਨੂੰ ਦੇਖਦੇ ਹੋਏ ਪਹਿਲ ਦੇ ਆਧਾਰ ਤੇ ਅੱਜ ਇੱਥੇ ਸਕਰੀਨਿੰਗ ਚੈਂਬਰ ਬਣਾ ਕੇ ਅਸੀਂ ਇਸ ਪਾਣੀ ਦਾ ਮਸਲੇ ਨੂੰ ਹੱਲ ਕਰਨ ਜਾ ਰਹੇ ਹਾਂ ਔਰ ਇਹਨੂੰ ਸੀਵਰੇਜ ਨਾਲ ਜੋੜਨ ਲੱਗੇ ਆ ਮੇਰੇ ਨਾਲ ਮੇਰੇ ਬਾੜ ਨੰਬਰ 9 ਤੋਂ ਨਵਜੂਰ ਤਕੌਰ ਜੀ ਮਨੋਤਾ ਜੀ ਖੜੇ ਆ ਔਰ ਬਾੜ ਨੰਬਰ 10 ਦੇ ਸਾਡੇ ਕੌਂਸਲਰ ਜਤਨ ਸ਼ਰਮਾ ਜੀ ਖੜੇ ਆ ਬੜਾ ਹੀ ਅਨਥੱਕ ਮਿਹਨਤ ਕਰ ਰਹੇ ਆ ਆਪਣੇ ਦੋਈ ਬਾੜਾਂ ਦੇ ਲਈ ਬੜਾ ਜੋਰ ਲਾ ਰਹੇ ਆ ਕਿ ਜਿਹੜੀਆਂ ਅਸੀਂ ਵੋਟਾਂ ਦੇ ਸਮਾਂ ਲੋਕਾਂ ਦੇ ਨਾਲ ਵਾਅਦੇ ਕੀਤੇ ਆ ਉਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰੇ ਕਰਾਂ ਮਾਣਿਆ ਮੈਨੂੰ ਆਪਣੇ ਸਾਰੇ ਕਾਉਂਸਲਰ ਸਾਥੀਆਂ ਦਾ ਜੋ ਕਿ ਸਾਡੀ ਪਾਰਟੀ ਦਾ ਮੁਖ ਟੀਚੇ ਨੂੰ ਮੁੱਖ ਰੱਖਦੇ ਹੋਏ ਬਈ ਅਸੀਂ ਲੋਕਾਂ ਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਤਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਹੈ ਇਸ ਦੇ ਤਹਿਤ ਲੱਗੇ ਹੋਇਆ ਨਾ